ਬੈਗ ਚੱਲ।
ਸਿਟੀ ਥਾਣੇ ਵਾਲੀ ਗਲੀ।
ਆਂਦੇ ਨੇ ਇਹਦੇ ਵਿੱਚ ਆਪਾਂ ਦਿਖਾ ਦਿੰਦੇ ਵੈਸੇ ਇਹਨੂੰ।
ਇੰਦਰ ਕੁਮਾਰ ਜੀ, ਆੜ੍ਹਤੀ ਦੁਕਾਨ ਹੈ ਜੀ।
ਕੀ ਕਾਹਦੀ ਦੁਕਾਨ ਆਪਣੀ? ਕੀ ਹੋਇਆ ਰਾਤ?
ਇਹ ਰਾਤ ਬੰਦੇ ਆਏ ਨੇ ਦੋ ਮੋਟਰਸਾਈਕਲ ਤੇ, ਇਹਦਾ ਅਲਟਰਨੇਟਰ ਖੋਲ ਕੇ ਲੈ ਗਏ ਜੀ।
ਹਾਂਜੀ ਜੀ।
ਕੈਮਰੇ 'ਚ ਆ ਰਿਹਾ ਬਿਲਕੁਲ ਕਲੀਅਰ, ਔਰ ਨਾਲ ਲੱਗਦਾ ਸਾਡੇ ਸਿਟੀ ਥਾਣਾ ਹੈ।
ਕਿੰਨੀ ਦੂਰ ਹੈ ਸਿਟੀ ਥਾਣਾ ਇੱਥੋਂ?
ਸਿਟੀ ਥਾਣਾ ਹੈਗਾ ਜੀ ਪੰਜ ਤਿੰਨ ਤਿੰਨ ਸੌ ਦੋ ਸੌ ਦੋ ਸੌ ਕੁ ਮੀਟਰ ਹੈ ਜੀ।
ਪਹਿਲਾਂ ਵੀ ਹੋਈਆਂ ਚੋਰੀਆਂ ਇਸ ਤਰ੍ਹਾਂ ਦੀਆਂ ਜਨਰੇਟਰ ਦੀਆਂ?
ਪਹਿਲਾਂ ਕਾਫੀ ਹੋਈਆਂ ਨੇ ਬਾਜ਼ਾਰ ਦੇ ਵਿੱਚ ਜਨਰੇਟਰਾਂ ਦੀਆਂ ਜੀ, ਇਹੀ ਅਲਟਰਨੇਟਰ ਖੋਲ ਕੇ ਲੈ ਜਾਂਦੇ ਨੇ ਜੀ।
ਤੇ ਸੀਸੀਟੀਵੀ ਕੈਮਰੇ ਕਿੰਨੇ ਬੰਦੇ ਦਿਖ ਰਹੇ ਨੇ?
ਸੀ ਦੋ ਬੰਦੇ ਦਿਖ ਰਹੇ ਨੇ ਜੀ, ਮੋਟਰਸਾਈਕਲ ਤੇ ਆਏ ਨੇ, ਉਹਦੇ ਨੰਬਰ ਪਲੇਟ ਲੱਗੀ ਨਹੀਂ ਹੋਈ। ਖਾਲੀ ਬਸਤੀ 'ਚ ਹੋਏ ਨੇ ਜੀ, ਜੋਰਾ ਬਸਤੀ 'ਚ ਹੋਏ ਨੇ।
ਹੂੰ ਹੂੰ ਕੀ ਮੰਗ ਹੈ ਸਰਕਾਰ ਪ੍ਰਸ਼ਾਸਨ ਤੋਂ?
ਜਾਣੀ ਵਾਂਗ ਇਹੀ ਕਹਿ ਰਹੇ ਬੰਦੇ ਫੜੇ ਜਾਣ, ਚੋਰ ਫੜੇ ਜਾਣ, ਵੀ ਇਹਨਾਂ ਦੀ ਛਾਣਬੀਨ ਹੋਵੇ, ਜਿਹੜੇ ਰੋਜ਼ ਦੇ ਕੰਮ ਹੋ ਗਿਆ।
ਹੂੰ
ਨਾਲ ਲੱਗਦਾ ਸਿਟੀ ਥਾਣਾ ਹੈ, ਜਦੋਂ ਸਿਟੀ ਥਾਣੇ ਦੀ ਨਹੀਂ ਉਹਨਾਂ ਨੇ ਪਰਵਾਹ ਕਰੀ ਤਾਂ ਆਮ ਕੀ ਬਣੂਗਾ ਲੋਕਾਂ ਦਾ।
ਹੂੰ ਸ਼ਿਕਾਇਤ ਕੀਤੀ ਹੈ ਪੁਲਿਸ ਨੂੰ?
ਹਾਂ, ਥਾਣੇ 'ਚ ਲਿਖਾਇਆ ਜੀ, ਰਪਟ ਲਿਖਾਇਆ ਜੀ, ਦੱਸਿਆ ਜੀ।
ਕੀ ਕਹਿੰਦੇ?
ਬਸ ਕਹਿੰਦੇ ਕਰਾਂਗੇ ਜੀ, ਲੱਭਾਂਗੇ ਬਸ ਉਹਨਾਂ ਨੇ ਤਾਂ।
ਉਰੇ ਦਿਖ ਰਹੇ ਨੇ ਹੈ, ਚੱਕਣ ਦੀ ਸਲਾਹ ਹੋਣੀ ਵੈਸੇ।